ਤਰਲੋਚਨ ਲੋਚੀ ਦੀ ਗਜ਼ਲ। ਕੱਚੇ ਘਰਾਂ ਦੀ ਖੁਸ਼ਬੂ ਚੇਤੇ ਕਰ ਕਰ ਕੇ, ਕੱਚੇ ਘਰਾਂ ਦੀ ਖੁਸ਼ਬੂ ਚੇਤੇ ਕਰ ਕਰ ਕੇ, ਸ਼ਹਿਰਾਂ ਦੇ ਵਿੱਚ ਰਹਿ ਨੀ ਹੁੰਦਾ ਮਰ ਮਰ ਕੇ, ਸ਼ਹਿਰਾਂ ਦੇ ਵਿੱਚ ਜੀ ਨੀ ਹੁੰਦਾ ਮਰ ਮਰ ਕੇ। ਗਮ ਦੇ ਖੂਹ ਵਿੱਚ ਕਿੰਨਾ ਡੂੰਘਾ ਪਾਣੀ ਏ, ਗਮ ਦੇ ਖੂਹ ਵਿੱਚ ਕਿੰਨਾ ਡੂੰਘਾ ਪਾਣੀ ਏ, ਸਦੀਆਂ ਤੋਂ ਨੇ ਆਉਂਦੀਆਂ ਟਿੰਡਾਂ ਭਰ ਭਰ ਕੇ, ਸਦੀਆਂ ਤੋਂ ਨੇ ਆਉਂਦੀਆਂ ਟਿੰਡਾਂ ਭਰ ਭਰ ਕੇ। ਗਮ ਦੇ ਖੂਹ ਵਿੱਚ ਕਿੰਨਾ ਡੂੰਘਾ ਪਾਣੀ ਏ, ਸਦੀਆਂ ਤੋਂ ਨੇ ਆਉਂਦੀਆਂ ਟਿੰਡਾਂ ਭਰ ਭਰ ਕੇ, ਸਦੀਆਂ ਤੋਂ ਨੇ ਆਉਂਦੀਆਂ ਟਿੰਡਾਂ।